ਸਰਦਾਰ ਹਮੀਰ ਸਿੰਘ ਜੀ, ਗਿਆਨੀ ਕੁਲਦੀਪ ਸਿੰਘ ਗੜਗੱਜ ਕਹਿੰਦੇ ਵੀ ਕਿ ਸ਼ੋਭਦਾ ਨਹੀਂਗਾ, ਤੁਸੀਂ ਜਥੇਦਾਰ ਦੇ ਅਹੁਦੇ ਤੇ ਰਹੋ ਤੇ ਹੁਣ ਪ੍ਰਧਾਨਗੀਆਂ ਮਾਣੋ, ਕਹਿੰਦੇ ਚੰਗਾ ਨਹੀਂ ਲੱਗਦਾ। ਪਰ ਉਧਰੋਂ ਮੋੜਵਾਂ ਜਵਾਬ ਆ ਰਿਹਾ ਕਿ ਤੁਸੀਂ ਸਿੱਖ ਇਤਿਹਾਸ ਪੜ੍ਹ ਲਵੋ। ਮੈਂ ਇੱਥੋਂ ਹੀ ਗੱਲ ਤੋਰਨੀ ਚਾਹੁੰਦਾ, ਉਸ ਤੋਂ ਬਾਅਦ ਆਪਾਂ ਬੈਠਕ ਵਾਲੇ ਨੁਕਤੇ ਤੇ ਵੀ ਜਾਵਾਂਗੇ। ਪਹਿਲਾਂ ਇਸ ਬਿਆਨੀਆਂ ਦੇ ਅਰਥ ਦੱਸਿਓ ਤੇ ਕੀ ਗਿਆਨੀ ਕੁਲਦੀਪ ਸਿੰਘ ਗੜਗੱਜ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੂੰ ਪਹਿਲੀ ਤਕਰੀਰ ਦੇ ਹਵਾਲੇ ਨਾਲ ਤਲਬ ਵੀ ਕਰ ਸਕਦੇ ਨੇ, ਕਿ ਅਜਿਹਾ ਵੀ ਕੋਈ ਸੰਕੇਤ ਮਿਲਿਆ?
ਅਸਲ ਦੇ ਵਿੱਚ ਗੱਲ ਇਹ ਹੈ ਕਿ ਜਿਹੜੇ ਗਿਆਨੀ ਹਰਪ੍ਰੀਤ ਸਿੰਘ ਵੀ ਜਥੇਦਾਰ ਅਕਾਲ ਤਖਤ 5 ਸਾਲ ਕਾਰਜਕਾਰੀ ਰਹੇ ਤੇ ਮੌਜੂਦਾ ਜਥੇਦਾਰ ਵੀ ਕਾਰਜਕਾਰੀ ਜਥੇਦਾਰ ਨੇ। ਤੇ ਜੇ ਜਥੇਦਾਰ ਜਥੇਦਾਰਾਂ ਨੂੰ ਬਾਰ-ਬਾਰ ਬੋਲ ਬਾਣੀ ਤੇ ਸੱਦਣ ਲੱਗ ਗਏ ਤਾਂ ਇਹ ਕਿਹੜਾ ਨਵੀਂ ਪਿਰਤ ਪਏਗੀ, ਸਮਝ ਨਹੀਂ ਆਉਂਦੀ ਜਿਹੋ ਜਿਹੀ ਵੀ ਗੱਲਾਂ ਉਹ ਕਰ ਰਹੇ ਨੇ। ਔਰ ਅਗਲੀ ਗੱਲ ਇਹ ਹੈ ਕਿ ਜਿਹੜਾ ਉਹ ਕਹਿ ਰਹੇ ਨੇ ਕਿ ਉਹਨਾਂ ਨੇ ਇੱਕ ਮਤਾ ਪਾਇਆ, ਹੁਕਮਨਾਮਾ ਨਹੀਂ ਸੀਗਾ, ਉਹ ਮਤਾ ਸੀ, ਉਹਨੂੰ ਪ੍ਰਵਾਨ ਨਹੀਂ ਕੀਤਾ ਜਿਹੜਾ ਉਸ ਪੱਧਰ ਦੇ ਉੱਤੇ ਜਾ ਕੇ। ਤੇ ਉਹ ਇਹਦਾ ਮਤਲਬ 2 ਦਸੰਬਰ ਵਾਲੇ ਹੁਕਮਨਾਮੇ ਤੇ ਇੱਕ ਗੱਲ ਉਹ ਠੀਕ ਕਹਿ ਰਹੇ ਨੇ ਇੰਨੀ ਕੁ ਕਿ 2 ਦਸੰਬਰ ਵਾਲੇ ਹੁਕਮਨਾਮੇ ਦੀ ਜਿਹੜੀ ਜੇ ਸਪਿਰਿਟ ਹੈ, ਭਾਵਨਾ ਹੈ, ਭਾਵਨਾ ਇਹ ਹੈ ਕਿ ਚੁੱਲ੍ਹੇ ਸਮੇਟੋ, ਇਕੱਠੇ ਹੋ। ਨਾਲ ਅੱਜ ਇੱਕ ਉਹਨਾਂ ਨੇ ਹੋਰ ਵੀ ਗੱਲ ਕਰਤੀ ਕਿ ਉਹ ਜਿਹੜੀ ਗੱਲ ਹੈ ਕਿ 2 ਦਸੰਬਰ ਨੂੰ ਹੋਈ, ਉਹ ਧੜਿਆਂ ਦੀ ਗੱਲ ਹੈ, ਸਮੁੱਚੇ ਪੰਥ ਨੂੰ ਇਕੱਠਾ ਕਰ, ਪੰਥ ਦੀ ਗੱਲ ਨਹੀਂ ਹੈ। ਇਹਦਾ ਮਤਲਬ ਕੀ ਹੋਇਆ? ਇਹਦਾ ਮਤਲਬ ਕਲੀਅਰ ਕੱਟ ਇਹ ਹੋਇਆ ਕਿ ਹੁਣ 2 ਦਸੰਬਰ ਵਾਲੇ ਗੱਲ ਨੂੰ ਵੀ ਤੁਸੀਂ ਪੰਥ ਦੀ ਗੱਲ ਤੋਂ ਬਾਹਰ ਕੱਢ ਕੇ ਧੜਿਆਂ ਦੇ ਵਿੱਚ ਇੱਕ ਵਿਆਖਿਆ ਮੌਜੂਦਾ ਜਥੇਦਾਰ ਨੇ ਕੀਤੀ ਹੈ। ਇਹਦੇ ਨਾਲ ਨਵੀਂ ਡਿਬੇਟ ਵੀ ਸ਼ੁਰੂ ਹੋ ਜਾਏਗੀ। ਕੁਝ ਲੋਕ ਤਾਂ ਪਹਿਲਾਂ ਵੀ ਕਹਿੰਦੇ ਸੀ ਕਿ ਬਾਕੀਆਂ ਨੂੰ ਨਹੀਂ ਕੀਤਾ, ਇਹ ਤਾਂ ਇਕੱਲੀ ਬਾਦਲ ਅਕਾਲੀ ਦਲ ਨੂੰ ਇਕੱਠਾ ਕਰਨ ਦਾ ਕੁਐਸਚਨ। ਦੂਜਾ ਸਵਾਲ ਇਹ ਹੈ ਕਿ ਕੀ ਉਹ 2 ਦਸੰਬਰ ਵਾਲਾ ਹੁਕਮਨਾਮਾ ਇਹ ਪੰਜ ਮੈਂਬਰੀ ਕਮੇਟੀ ਨੇ ਨਹੀਂ ਮੰਨਿਆ ਜਾਂ ਬਾਦਲ ਅਕਾਲੀ ਦਲ ਨੇ ਨਹੀਂ ਮੰਨਿਆ? ਇਹਦੀ ਵਿਆਖਿਆ ਗੜਗੱਜ ਉਹਨਾਂ ਦਾ ਜਿਹੜਾ ਅੱਜ ਦਾ ਸਾਰਾ ਬਿਆਨੀ ਹੈ, ਉਹ ਐਂ ਜੇ ਨਜ਼ਰ ਆਉਂਦਾ ਵੀ ਜਿਵੇਂ ਇਹਨਾਂ ਨੇ ਉਲੰਘਣਾ ਕੀਤੀ ਹੈ ਤੇ ਉਹ ਪ੍ਰਵਾਨ ਕਰਦੇ ਸੀ, ਦੋ ਚੁੱਲ੍ਹੇ ਇਹਨਾਂ ਨੇ ਬਣਾਏ ਨੇ, ਉਹ ਸ਼ਾਇਦ ਠੀਕ ਸੀਗੇ। ਇਹਦੇ ਚੋਂ ਜੇ ਸੰਕੇਤ ਜਿਹੜੇ ਨਜ਼ਰ ਆਉਂਦੇ ਨੇ, ਜਿਹੜੇ ਜਿਸ ਲੈਵਲ ਦੀ ਗੱਲ ਹੁੰਦੀ ਹੈ, ਉਹ ਇਹ ਨਜ਼ਰ ਆਉਂਦੇ ਨੇ। ਤੇ ਇਹਦੇ ਨਾਲ ਜਿਹੜੀ ਇੱਕ ਪਹਿਲਾਂ ਹੀ ਉਹਨਾਂ ਦੇ ਲਈ ਇੱਕ ਲੈਜੀਟੀਮੇਸੀ ਦਾ ਜਾਂ ਮਾਨਤਾ ਦਾ ਇੱਕ ਸਵਾਲ ਖੜਾ ਹੋਇਆ ਹੈ ਕਿ ਉਹਨਾਂ ਨੇ ਅਜੇ ਮਾਨਤਾ ਲੈਣੀ ਸੀ ਓਵਰਆਲ, ਉਹ ਇੱਕ ਅਲੱਗ ਗੱਲ ਹੈ। ਹਾਂ, ਇਹ ਵਿਚਾਰ ਹੋ ਸਕਦਾ ਕਿਸੇ ਦਾ ਆਪੋ ਆਪਣਾ ਕਿ ਕਿਸੇ ਜਥੇਦਾਰ ਨੂੰ ਨਹੀਂ ਸੀ ਬਣਨਾ ਚਾਹੀਦਾ ਇੱਕ ਧੜੇ ਦਾ, ਜਾਂ ਜਥੇਦਾਰੀ ਵੱਡੀ ਹੈ, ਹਰੇਕ ਦਾ ਵਿਊ ਪੁਆਇੰਟ ਹੈ, ਕਿਉਂਕਿ ਇਹ ਤੋਂ ਪਹਿਲਾਂ ਵੀ ਜਥੇਦਾਰ ਅਕਾਲੀ ਦਲ ਦੇ ਪ੍ਰਧਾਨ ਬਣਦੇ ਰਹੇ ਨੇ, ਅੱਧੀ ਦਰਜਨ ਜਥੇਦਾਰ ਇਹੋ ਜਿਹੇ ਨੇ ਜਿਹੜੇ ਅਕਾਲੀ ਦਲ ਦੇ ਬਾਅਦ ਚ ਆਏ, ਪਹਿਲਾਂ ਜਥੇਦਾਰ ਰਹੇ ਨੇ। ਉਹ ਇੱਕ ਰਵਾਇਤ ਹੈ, ਕੋਈ ਇਹੋ ਜਿਹੀ ਗੱਲ ਤਾਂ ਨਹੀਂ ਹੈ। ਹਾਂ, ਇਹ ਕੋਈ ਕਹਿ ਸਕਦਾ ਕਿ ਇੱਕ ਧੜੇ ਦੇ ਕਿਵੇਂ ਬਣੇ ਜਾਂ ਦੂਜੇ ਧੜੇ ਦੇ। ਇਹਨਾਂ ਦਾ ਇਹ ਹੈ ਵੀ ਉਹ ਤਾਂ ਧੜਾ ਬਚਿਆ ਨਹੀਂ ਜੀ, ਉਹ ਤਾਂ ਧੜਾ ਹੀ ਹੁਣ ਲੋਕਾਂ ਦੇ ਭਰੋਸੇ ਦੀ ਗੱਲ ਹੈ ਜਿਹੜੀ ਉਹਦੇ ਚੋਂ ਹਟਾ ਚੁੱਕੇ ਆ, ਤਾਂ ਕੀ ਕੀਤਾ ਜਾਏ? ਇਸ ਕਰਕੇ ਇੱਕ ਨਵੀਂ ਲਾਈਨ ਜਥੇਦਾਰ ਗੜਗੱਜ ਖਿੱਚਦੇ ਨਜ਼ਰ ਆਉਂਦੇ ਨੇ।
ਜਿਵੇਂ ਉਹਨਾਂ ਦੇ ਸਾਰੇ ਕਹਿਣੇ ਚੋਂ ਜਾਂ ਗੱਲਬਾਤ ਚੋਂ ਇਹ ਨਜ਼ਰ ਆਉਂਦਾ ਕਿ ਉਹ ਸ਼ਾਇਦ ਇੱਕ ਗਰੁੱਪ ਨਾਲ ਖੜੇ ਦਿਖਾਈ ਦੇਣ ਲੱਗੇ ਨੇ। ਪਹਿਲਾਂ ਤੋਂ ਵੀ ਉਹਨਾਂ ਦੀ ਤਾਜਪੋਸ਼ੀ ਵੀ ਇਹ ਗੱਲ ਲੱਗਦੀ ਸੀ ਤੇ ਬਾਕੀ ਦੇ ਮਾਮਲਿਆਂ ਦੇ ਵਿੱਚ ਵੀ ਇਹ ਗੱਲ ਲੱਗਦੀ ਹੈ। ਇਹ ਹੁਣ ਆਉਣ ਵਾਲੇ ਦਿਨਾਂ ਦੀ ਗੱਲ ਹੈ ਕਿ ਇਹਨਾਂ ਨੂੰ ਕਾਊਂਟਰ ਕਿਵੇਂ ਕਰਦੇ ਨੇ, ਉਹ ਵੀ ਕਾਊਂਟਰ ਕਰਨਗੇ ਤੇ ਆਪ ਵੀ ਇਹ ਗੱਲ ਲੰਮੀ ਚੱਲੇਗੀ ਜਥੇਦਾਰੀ ਪ੍ਰਣਾਲੀ। ਇਸੇ ਚੋਂ ਹੀ ਇਹ ਗੱਲ ਬਾਰ-ਬਾਰ ਉੱਭਰ ਰਹੀ ਹੈ ਕਿ ਜਥੇਦਾਰਾਂ ਦਾ ਲਾਉਣ ਦਾ ਵਿਧੀ ਵਿਧਾਨ ਤੇ ਹਟਾਉਣ ਦਾ ਵਿਧੀ ਵਿਧਾਨ ਕੋਈ ਬਣਨਾ ਚਾਹੀਦਾ, ਜਿਹਦੇ ਕਰਕੇ ਉਹ ਇੱਕ ਗਰੁੱਪ ਦੇ ਨਾ ਹੋਣ, ਇੱਕ ਧੜੇ ਦੇ ਨਾ ਹੋਣ, ਉਹ ਸਮੁੱਚਤਾ ਦੇ ਵਿੱਚ ਆਉਣ। ਇਕੱਲੇ ਇੱਕ ਅਕਾਲੀ ਦਲ ਜਿਹੜਾ ਡੋਮੀਨੇਟ ਕਰਦਾ ਐਸਜੀਪੀਸੀ ਦੇ ਵਿੱਚ, ਉਹਦੀ ਗੱਲ ਨਾ ਚੱਲੇ ਤੇ ਸਾਰਿਆਂ ਦੀ ਸਾਂਝੀ ਰਾਏ ਕੋਈ ਹੋਣੀ ਚਾਹੀਦੀ ਹੈ। ਉਹ ਇੱਕ ਅਲੱਗ ਗੱਲ ਹੈ। ਦੇਖੋ ਇਹਦੇ ਤੇ ਅਗਲੇ ਦਿਨਾਂ 'ਚ ਕੀ ਹੁੰਦਾ।
ਪਰ ਜਿਹੜਾ ਸਵਾਲ ਉਹ ਇਹ ਪੈਦਾ ਕਰ ਰਹੇ ਨੇ ਕਿ ਜੀ ਇਹਨਾਂ ਨੂੰ ਜਥੇਦਾਰੀ ਵੱਡੀ ਸੀ, ਇਹਨਾਂ ਨੂੰ ਇੱਧਰ ਪ੍ਰਧਾਨ ਲਈ ਨਹੀਂ ਜਾਣਾ ਚਾਹੀਦਾ ਸੀ, ਪਰ ਉਹਨਾਂ ਦਾ ਜਵਾਬ ਹੈ ਕਿ ਸਿੱਖ ਇਤਿਹਾਸ ਪੜ੍ਹ ਲੈਣ, ਮੈਨੂੰ ਜਵਾਬ ਦੇਣ ਦੀ ਲੋੜ ਨਹੀਂ। ਇਹਦੇ ਵਿੱਚ ਪਿੱਛੇ ਇਤਿਹਾਸ ਪਿਆ ਜੀ, ਜਥੇਦਾਰ ਪਹਿਲਾਂ ਪ੍ਰਧਾਨ ਬਣਦੇ ਰਹੇ ਨੇ, ਤੇ ਕੀ ਗਿਆਨੀ ਕੁਲਦੀਪ ਸਿੰਘ ਗੜਗੱਜ ਨੂੰ ਯਾਦ ਨਹੀਂ ਗਏ?
ਨਹੀਂ, ਇਕੱਲੇ ਉਹਦੇ ਕਰਕੇ ਨਹੀਂ ਉਹਨਾਂ ਨੇ ਕਿਹਾ ਸਿੱਖ ਇਤਿਹਾਸ ਪੜ੍ਹ ਲੈਣ, ਉਹਨੇ ਹੋਰ ਸਾਰੀਆਂ ਗੱਲਾਂ ਕਰਕੇ ਕਹਿੰਦੇ ਨੇ। ਇੱਕ ਤਾਂ ਉਹ ਤਾਂ ਪਹਿਲਾਂ ਹੀ ਉਹਨਾਂ ਨੇ ਉਸੇ ਦਿਨ ਵੀ ਦੱਸਿਆ ਸੀ ਜਿਹੜੇ ਦਿਨ ਪ੍ਰਧਾਨ ਬਣੇ ਕਿ ਫਲਾਣੇ ਫਲਾਣੇ ਬਣੇ ਨੇ, ਤੇ ਗਿਆਨੀ ਭੁਪਿੰਦਰ ਸਿੰਘ ਤੋਂ ਲੈ ਕੇ ਸੰਤ ਲੌਂਗੋਵਾਲ ਵੀ ਦਮਦਮਾ ਸਾਹਿਬ ਦੇ ਜਥੇਦਾਰ ਰਹੇ ਸੀ, ਉਹਨਾਂ ਤੋਂ ਲੈ ਕੇ ਜਿਹੜੇ ਊਧਮ ਸਿੰਘ ਜਥੇਦਾਰ ਊਧਮ ਸਿੰਘ ਨਾਗੋਕੇ ਤੋਂ ਲੈ ਕੇ ਕਿੰਨੇ ਹੀ ਜਥੇਦਾਰ ਰਹੇ ਨੇ ਜਿਹੜੇ ਬਾਅਦ ਦੇ ਵਿੱਚ ਉਹ ਹੋਏ। ਪਰ ਸਵਾਲ ਇਹਦੇ ਨਾਲ ਹੋਰ ਵੀ ਹੈ ਕਿ ਜਿਹੜਾ ਮਤਾ ਇਹਨਾਂ ਨੇ ਪਾਇਆ ਸੀ ਗਿਆਨੀ ਗੜਗੱਜ ਉਹਨਾਂ ਨੇ, ਜਿਹੜੇ ਮਤੇ ਦੇ ਵਿੱਚ ਇਹ ਲਿਖਿਆ ਗਿਆ ਸੀਗਾ ਕਿ ਜਾਂ ਤਾਂ ਚੁੱਲ੍ਹੇ ਸਮੇਟੋ, ਨਹੀਂ ਸਮੇਟਦੇ ਤੁਹਾਨੂੰ ਮੁਬਾਰਕ, ਜਿਵੇਂ ਮਰਜ਼ੀ ਚੱਲੋ। ਉਹ ਕਹਿੰਦੇ ਨੇ ਇਹ ਇਤਿਹਾਸ ਦੇ ਵਿੱਚ ਮਰਿਆਦਾ ਦੇ ਵਿੱਚ ਕਦੇ ਨਹੀਂ ਆਇਆ। ਅਕਾਲ ਤਖਤ ਸਾਹਿਬ ਦਾ ਜਿਹੜਾ ਹੁਕਮਨਾਮਾ ਹੈ ਉਹ ਬਾਈਂਡਿੰਗ ਹੁੰਦਾ ਹੈ, ਲਾਗੂ ਕਰਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਨਾ ਕਿ ਇਹ ਕਹਿਣਾ ਵੀ ਜੇ ਤੂੰ ਨਹੀਂ ਮੰਨਦਾ ਤਾਂ ਨਾ ਮੰਨੋ, ਤਾਂ ਕੀ ਫਰਕ ਪੈਂਦਾ। ਇਹ ਚੀਜ਼ਾਂ ਸਗੋਂ ਖੁੱਲ੍ਹ ਦੇ ਦਿੰਦੀਆਂ ਨੇ ਸਾਰਿਆਂ ਨੂੰ। ਪਹਿਲਾਂ ਜਿਹੜਾ ਬਣਿਆ ਸੁਖਬੀਰ ਸਿੰਘ ਬਾਦਲ ਦਾ ਅਕਾਲੀ ਦਲ, ਉਹਨੂੰ ਵੀ ਕਿ ਚੱਲ ਠੀਕ ਹੈ ਨਹੀਂ ਮੰਨਿਆ ਤਾਂ ਕੀ ਇਹਦਾ ਮਤਲਬ ਬੰਦ ਕਰ ਦਿੰਦੇ ਨੇ। ਤੇ ਦੂਜੀ ਗੱਲ ਇਹ ਹੈ ਕਿ ਜਿਹੜੀ ਗੁਰਮਰਿਆਦਾ ਕਿਹਨੂੰ ਕਹਿੰਦੇ ਨੇ, ਫਿਰ ਇਹਦੇ ਤੇ ਤਾਂ ਮਤਲਬ ਡਿਬੇਟ ਹੋਏਗੀ ਕਿ ਗੁਰਮਰਿਆਦਾ ਜ਼ਿਆਦਾ ਗਿਆਨੀ ਹਰਪ੍ਰੀਤ ਸਿੰਘ ਨੂੰ ਜਾਣਕਾਰੀ ਹੈ ਜਾਂ ਗੜਗੱਜ ਨੂੰ ਜਾਣਕਾਰੀ ਹੈ, ਕਿਹਨਾਂ ਨੂੰ ਜਾਣਕਾਰੀ ਹੈ। ਇਹ ਇੱਕ ਨਵਾਂ ਪੰਡੋਰਾ ਬਾਕਸ ਖੁੱਲੂਗਾ ਜੇ ਗੱਲਾਂ ਇਸੇ ਢੰਗ ਨਾਲ ਚੱਲਦੀਆਂ ਰਹੀਆਂ। ਜੇਕਰ ਕਿਸੇ ਨਾ ਕਿਸੇ ਬੰਦੇ ਦੇ ਪੱਖ 'ਚ ਜਦੋਂ ਗੱਲ ਕਰਨ ਦੀ ਲੋੜ ਪਵੇ ਉਹਦੇ ਚੋਂ ਆਈਆਂ ਤਾਂ ਥੋੜ੍ਹੀਆਂ ਜਿਹੀਆਂ ਗੱਲਾਂ ਹੋਰ ਤਰੀਕੇ ਦੀਆਂ ਹੁੰਦੀਆਂ ਨੇ। ਇਸੇ ਕਰਕੇ ਇਹ ਗੱਲਾਂ ਨਜਿੱਠਣਾ, ਜਿੰਨਾ ਚਿਰ ਇਹ ਨਹੀਂ ਨਜਿੱਠੀਆਂ ਜਾਂਦੀਆਂ ਕਿ ਜਥੇਦਾਰਾਂ ਦੀ ਨਿਯੁਕਤੀ ਦਾ ਸਵਾਲ, ਜਥੇਦਾਰਾਂ ਦੇ ਹਟਾਉਣ ਦੇ ਸਵਾਲ, ਇਹ ਓਵਰਆਲ ਜਿਹੜੇ ਇੱਕ ਕੌਮੀ ਮੁੱਦੇ ਨੇ ਇਹਨਾਂ ਨੂੰ ਕਿਵੇਂ ਐਡਰੈਸ ਕਰਨਾ, ਇਹ ਵੱਡੀ ਗੱਲ ਹੈ। ਹੁਣ ਤਾਂ ਇਹ ਤਾਜ਼ੀ ਲੜਾਈ ਦੋ ਗਰੁੱਪ ਬਣ ਗਏ ਨੇ, ਦੋ ਅਕਾਲੀ ਦਲ ਨੇ, ਹੁਣ ਇਹ ਜਥੇਦਾਰਾਂ ਤੱਕ ਸੀਮਤ ਨਹੀਂ ਹੈ। ਹੁਣ ਤਾਂ ਸੰਗਤ ਨੇ ਡਿਸਾਈਡ ਕਰਨਾ ਹੈ ਉਸ ਤੋਂ ਬਾਅਦ ਜਾ ਕੇ ਕਿ ਉਹ ਕਿਹਨੂੰ ਸਪੋਰਟ ਕਰਨਗੇ, ਕਿਹਨੂੰ ਨਹੀਂ ਕਰਨਗੇ, ਜਾਂ ਕਾਨੂੰਨੀ ਲੜਾਈਆਂ ਨੇ ਤੇ ਜਾਂ ਸੰਗਤ ਹੈ।
ਸਰਦਾਰ ਜਸਪਾਲ ਸਿੰਘ ਸਿੱਧੂ ਸਾਹਿਬ, ਜਦੋਂ ਹੁਣ ਰਾਜਨੀਤਿਕ ਦਲ ਬਣ ਗਏ ਦੋ ਵੱਖੋ ਵੱਖ, ਤੇ ਰਾਜਨੀਤਿਕ ਦਲ ਆਪਸ ਵਿੱਚ ਵੀ ਉਲਝਣਗੇ, ਪੰਜਾਬ ਦੇ ਮੁੱਦਿਆਂ ਲਈ ਵੀ ਲੜਨਗੇ, ਸੋ ਕਿਸੇ ਮੁੱਦਿਆਂ ਤੇ ਸਹਿਮਤ ਵੀ ਹੋਣਗੇ, ਇੱਕੋ ਤਰੀਕਾਕਾਰ ਵੀ ਹੋਊਗਾ। ਪਰ ਜਿਸ ਤਰ੍ਹਾਂ ਗਿਆਨੀ ਕੁਲਦੀਪ ਸਿੰਘ ਗੜਗੱਜ ਹੋਰੀ ਅੱਜ ਰਿਐਕਟ ਕਰ ਰਹੇ ਨੇ, ਜਿਸ ਤਰੀਕੇ ਨਾਲ ਉਹ ਟਿੱਪਣੀ ਕਰ ਰਹੇ ਨੇ ਜਾਂ ਉਹ ਸੰਕੇਤ ਦੇ ਰਹੇ ਨੇ ਕਿ ਲੋੜ ਪਈ ਤਾਂ ਪੁੱਛਿਆ ਵੀ ਜਾ ਸਕਦਾ ਹੈ, ਤਲਬੀ ਵੀ ਕੀਤੀ ਜਾ ਸਕਦੀ ਹੈ, ਤੇ ਇਹਦਾ ਮਤਲਬ ਇਹ ਮੰਨਿਆ ਜਾਵੇ ਕਿ ਬਾਦਲਾਂ ਨੇ ਇੱਕ ਵਾਰ ਫਿਰ ਕੋਸ਼ਿਸ਼ ਕੀਤੀ ਹੈ ਜੀ ਕਿ ਉਧਰੋਂ ਇਹ ਕੋਸ਼ਿਸ਼ਾਂ ਹੋ ਰਹੀਆਂ ਨੇ। ਪਹਿਲਾਂ ਵੀ ਮੰਨਿਆ ਜਾ ਰਿਹਾ ਸੀ ਕਿ ਉਸ ਦਿਨ ਜਿਹੜਾ ਮਤਾ ਪਾਇਆ ਉਹ ਤਾਂ ਚਾਹੁੰਦੇ ਸੀ ਕਿ ਹੁਕਮਨਾਮਾ ਹੀ ਆਵੇ, ਪਰ ਇਹ ਮਤੇ ਦੇ ਰੂਪ ਚ ਆਇਆ। ਹੁਣ ਉਹਨੂੰ ਕਹਿ ਰਹੇ ਨੇ ਜੀ ਕਿ 2 ਤਰੀਕ ਵਾਲੇ ਦੇ ਬਦਲ ਦੇ ਵਿੱਚੋਂ ਮਤਾ ਸੀ। ਸੋ ਕੀ ਇਹ ਟਕਰਾਅ ਪੰਥਕ ਤੌਰ ਤੇ ਵੱਧਦਾ ਵੱਧ ਨਜ਼ਰ ਆ ਰਿਹਾ? ਪਹਿਲਾਂ ਧਾਮੀ ਸਾਹਿਬ ਨੂੰ ਸਾਹਮਣੇ ਲਿਆਂਦਾ, ਹੁਣ ਜਥੇਦਾਰ ਨੂੰ ਸਾਹਮਣੇ ਲਿਆਂਦਾ, ਕੀ ਇਹ ਟਕਰਾਅ ਵੱਧਦਾ ਦੇਖ ਰਹੇ ਹੋ ਤੁਸੀਂ?
ਦੇਖੋ, ਇਹ ਕੁਛ ਜਿਹੜੇ ਸਿਆਸੀ ਲੈਵਲ ਤੇ ਹਾਰ ਜੇ ਬੰਦਾ ਤੇ ਹਾਰੇ ਹੋਏ ਬੰਦੇ ਦੀ ਕੋਸ਼ਿਸ਼ ਆਈ ਮੈਂ ਆਪਦੇ ਉਸ ਪੋਜੀਸ਼ਨ 'ਚ ਬੱਝਾ ਰਹਾਂ। ਸੱਤਾ ਤੁਹਾਡੇ ਹੱਥ 'ਚ ਨਹੀਂ ਹੈ, ਤੁਸੀਂ ਉੱਥੇ ਖੜੇ ਨਹੀਂ ਰਹਿ ਸਕਦੇ ਜਿਸ ਲੈਵਲ ਤੇ ਪਹਿਲਾਂ ਬਾਦਲ ਅਕਾਲੀ ਦਲ ਸੀ, ਉਸ ਲੈਵਲ ਤੇ ਤਾਂ ਰਹਿ ਨਹੀਂ ਸਕਦੇ। ਤੇ ਤੁਸੀਂ ਕਲਿੰਗ ਕਰਦੇ ਹੋ, ਮੁੜ ਕੇ ਉਹਦੇ ਨਾਲ ਚਿੰਬੜਦੇ ਹੋ ਵੀ ਅਸੀਂ ਉਸੇ ਪੋਜੀਸ਼ਨ ਤੇ ਰਹਿ ਜਾਈਏ। ਉਹਦੇ ਲਈ ਫਿਰ ਜਿੰਨੀਆਂ ਗੋਟੀਆਂ ਤੁਸੀਂ ਹੋਰ ਚੱਲੀਆਂ ਤੇ ਤੁਹਾਡੇ ਨਾਲ ਜੋੜਿਆ ਅਕਾਲ ਤਖਤ ਨੂੰ ਵੀ ਤੁਸੀਂ ਉਸੇ ਤਰੀਕੇ ਨਾਲ ਪਹਿਲਾਂ ਹੀ ਵਰਤਦੇ ਰਹੇ ਹੋ, ਹੁਣ ਵੀ ਵਰਤਦੇ ਹੋ, ਸਿੱਧਾ ਸਪਸ਼ਟ ਰੂਪ ਹੈ। ਪਰ ਹੁਣ ਤੁਹਾਡੇ ਕੋਲ ਸੱਤਾ ਨਹੀਂ, ਤਾਕਤ ਨਹੀਂ, ਉਹ ਹੁਣ ਨਹੀਂ ਵਰਤ ਸਕਦੇ ਉਸ ਤਰੀਕੇ ਨਾਲ। ਇਸ ਕਰਕੇ ਉਸ ਅਕਾਲ ਤਖਤ ਦੀ ਪੋਜੀਸ਼ਨ ਨੂੰ ਵੀ ਅਪਸੈਟ ਕਰਦੇ ਆ ਤੇ ਆਪ ਦੀ ਪੋਜੀਸ਼ਨ ਵੀ ਅਪਸੈਟ ਕਰ ਰਹੇ। ਲੋਕਾਂ 'ਚ ਨਹੀਂ ਜਾਂਦੀ, ਇਹਦੀ ਕੋਈ ਪੋਜ਼ਿਟਿਵ ਗੱਲ ਨਹੀਂ ਜਾਂਦੀ, ਬਿਲਕੁਲ ਨਹੀਂ ਪੋਜ਼ਿਟਿਵ ਜਾਂਦੀ। ਇਸੇ ਕਰਕੇ ਕੁਲਦੀਪ ਸਿੰਘ ਗੜਗੱਜ ਜਿਹੜੇ ਬੋਲ ਰਹੇ ਆ, ਉਹਦੇ ਨਾਲ ਉਹਨਾਂ ਦੀ ਕੋਈ ਵੱਡੀ ਸਥਾਪਤੀ ਨਹੀਂ ਹੁੰਦੀ ਵੀ ਉਹ ਇੱਕ ਅਕਾਲ ਤਖਤ ਦੇ ਜਥੇਦਾਰ ਲੈਵਲ ਤੇ ਉਹਨਾਂ ਦੀ ਸਥਾਪਤੀ ਹੈ, ਲੋਕ ਐਕਸੈਪਟ ਕਰ ਲੈਣਗੇ। ਲੋਕਾਂ ਦੀ ਪਰਸੈਪਸ਼ਨ 'ਚ ਉਹ ਹਜੇ ਤੱਕ ਜੰਮੇ ਨਹੀਂ, ਉਸ ਕਰਕੇ ਕੋਈ ਉਸ ਕਿਸਮ ਦਾ ਕੋਈ ਇਫੈਕਟ ਹੋਏਗਾ ਨਹੀਂ, ਬਿਲਕੁਲ ਹੀ ਨਹੀਂ ਹੋਏਗਾ। ਸਾਰੀ ਗੱਲ ਐਕਚੁਅਲੀ ਇਹ ਕੀ ਹੋਏਗਾ, ਜ਼ਿਆਦਾ ਇਹਦੀ ਜਥੇਦਾਰ ਦੀ ਪੋਜੀਸ਼ਨ ਆਪਦੀ ਉਖੜੇਗੀ ਜ਼ਿਆਦਾ। ਇਸ ਕਰਕੇ ਜਿਹੜੀ ਪਹਿਲਾਂ ਆਪਾਂ ਗੱਲ ਹੁਣੇ ਕਰਕੇ ਹਟੇ ਆ ਵੀ ਇਹਨਾਂ ਨੇ ਕਿੰਨੇ ਢੰਗ ਵਰਤੇ ਆ। 2 ਦਸੰਬਰ ਵਾਲੇ ਤੋਂ ਇੱਕੋ ਦਮ ਮੁੱਕਰੇ, ਫਿਰ 5 7 ਮੈਂਬਰੀ ਤੋੜੀ ਜਾਂ ਘੱਟ ਕੀਤਾ ਸਾਰਾ ਕੁਝ, ਫਿਰ ਮੁੜ ਕੇ ਲਗਾਤਾਰ ਆਈਸੋਲੇਟ ਕੀਤਾ ਤੇ ਗਿਆਨੀ ਹਰਪ੍ਰੀਤ ਸਿੰਘ ਤੇ ਜਥੇਦਾਰ ਰਘਬੀਰ ਸਿੰਘ ਨੂੰ ਲਾਹਿਆ। ਉਦੋਂ ਪਿੱਛੋਂ ਫਿਰ ਇਹ ਗੜਗੱਜ ਕਿੰਨੇ ਕੰਟੀਨਿਊਸਲੀ ਸਾਰੇ ਹੈਗੇ ਆ ਸਾਰਾ ਕੁਝ। ਪਰ ਇਹ ਕੋਈ ਵੀ ਜਿਹੜੀ ਚਾਲ ਚੱਲੀ ਹੈ ਅਕਾਲੀ ਦਲ ਬਾਦਲ ਨੇ ਜਾਂ ਡਾਕਟਰ ਚੀਮਾ ਐਂਡ ਕੰਪਨੀ ਨੇ ਚਲਾਈ ਹੈ, ਕੋਈ ਆ ਕੇ ਕਿਸੇ ਪਾਸੇ ਕੋਈ ਉਹਦਾ ਇਫੈਕਟ ਤਾਂ ਹੋਇਆ ਨਹੀਂ, ਤੇ ਅਗਲੇ ਸਿੱਧੇ ਨਿਰੰਤਰ ਚੱਲੇ ਆ ਰਹੇ ਆ ਸਾਰੇ। ਹੁਣ ਤਾਂ ਸਵਾਲ ਇਹ ਆ ਵੀ ਇਹ ਇਹਨਾਂ ਗੱਲਾਂ ਦਾ ਤਾਂ ਕੋਈ ਫਰਕ ਨਹੀਂ ਪੈਂਦਾ ਗੜਗੱਜ ਦਾ, ਚਾਹੀਦਾ ਵੀ ਇਹ ਆਪਣਾ ਮੂੰਹ ਬੰਦ ਰੱਖਣ ਤੇ ਹੁਣ ਨਹੀਂ ਕੁਝ ਹੁੰਦਾ ਗਾ ਸਾਰਾ। ਅਕਾਲ ਤਖਤ ਦੀ ਜਿਹੜੀ ਮਰਿਆਦਾ ਹੈ ਉਹਦਾ ਓਨਾ ਚਿਰ ਡਿਫਾਈਨ ਨਹੀਂ ਕੀਤੀ ਗਈ ਜਿੰਨਾ ਚਿਰ ਜਿੰਨਾ ਚਿਰ ਉਹਦਾ ਕੋਈ ਇਫੈਕਟਿਵ ਰੋਲ ਹੁਣ ਨਹੀਂ ਹੋਣਾ, ਜਿੰਨਾ ਚਿਰ ਉਹਦਾ ਵਿਧੀ ਵਿਧਾਨ ਚੁਣਨ ਦਾ, ਉਹਦੀ ਮਰਿਆਦਾ ਦਾ, ਉਹਦੇ ਅਧਿਕਾਰ ਖੇਤਰ ਦਾ ਦੁਬਾਰਾ ਕਿਤੇ ਲੋਕਾਂ 'ਚ ਰੀਅਫਰਮ ਨਹੀਂ ਹੁੰਦਾ। ਤੇ ਅਕਾਲ ਤਖਤ ਜਥੇਦਾਰ ਐਸਜੀਪੀਸੀ ਦੀ ਬਜਾਏ ਸਾਰੇ ਸਿੱਖਾਂ ਦਾ ਇੱਕ ਮਤਲਬ ਕਿ ਵੱਡਾ ਰਿਸਪੈਕਟਡ ਥਾਂ ਨਹੀਂ ਬਣਦਾ, ਭਾਵੇਂ ਮਾਨਸਿਕ ਲੈਵਲ ਤੇ ਹੈ ਪਰ ਪ੍ਰੈਕਟੀਕਲੀ ਲੈਵਲ ਤੇ ਉਹ ਹੈ ਨਹੀਂ ਉਸ ਲੈਵਲ ਤੇ। ਤੇ ਬਲਕਿ ਅਕਾਲ ਤਖਤ ਹੈਗਾ ਪਰ ਜਥੇਦਾਰ ਨਹੀਂ ਹੈ ਜਿਹੜਾ ਮੌਕੇ ਤੇ ਲਾਇਆ ਜਾਂਦਾ। ਕਹਿ ਦਈਏ ਵੀ ਜਿਹੜੇ ਵਿਅਕਤੀ ਉੱਥੇ ਲਾਏ ਜਾਂਦੇ ਆ ਜਾਂ ਹੁੰਦੇ ਆ ਮੌਕੇ ਤੇ, ਉਹਨਾਂ ਦਾ ਉਹ ਲੈਵਲ ਦਾ ਰੋਲ ਨਹੀਂ ਹੁੰਦਾ। ਇਸ ਕਰਕੇ ਹੁਣ ਇਹ ਗੱਲ ਇਫੈਕਟਿਵ ਨਹੀਂ ਹੁੰਦੀ। ਬਾਕੀ ਹਰਪ੍ਰੀਤ ਸਿੰਘ ਦੀ ਪੋਜੀਸ਼ਨ ਕੋਈ ਛੋਟੀ ਨਹੀਂ ਹੋਈ, ਕਿਉਂਕਿ ਪੋਲਿਟਿਕਸ ਹੀ ਸਾਰਾ ਨਿਰਧਾਰਤ ਕਰਦੀ ਸੀ। ਅਕਾਲੀ ਦਲ ਦੇ ਤਰਲੋ ਮੱਛੀ ਦਾ ਹੋ ਰਿਹਾ ਸੁਖਬੀਰ ਸਿੰਘ ਬਾਦਲ ਆਪਣੀ ਪੋਜੀਸ਼ਨ ਬਚਾਉਣ ਲਈ, ਤੇ ਉਹ ਪੋਜੀਸ਼ਨ ਬਣਾ ਕੇ ਉਹਦੇ ਬਰਾਬਰ ਖੜਾ ਹੈ। ਆਫਟਰ ਆਲ ਹੁਣ ਉਹੀ ਗਰੁੱਪ ਹੈ, ਵੱਡਾ ਛੋਟਾ ਕੀ ਹੈ, ਦੋ ਹਿੱਸੇ ਹੋਏ ਵੀ ਆ ਤਕਰੀਬਨ, ਤੇ ਇਹ ਦੋਨਾਂ ਦੇ ਇੱਕ ਦਾ ਬਰਾਬਰ ਲਾ ਕੇ ਸ਼ਰੀਕ ਬਣਿਆ ਖੜਾ ਗਿਆਨੀ ਹਰਪ੍ਰੀਤ ਸਿੰਘ ਸੁਖਬੀਰ ਬਾਦਲ ਦਾ, ਤੇ ਉਹਦੇ ਘਰੇ ਲੜਾਈ ਉਹਦੇ ਦਰਵਾਜ਼ੇ ਤੱਕ ਲੈ ਗਿਆ ਉਹ ਦਰ ਤੱਕ। ਤੇ ਹੁਣ ਹਜੇ ਕਹੋ ਵੀ ਇਹ ਛੋਟਾ ਰਹਿ ਗਿਆ, ਇਹ ਵੱਡਾ ਚਾਹੀਦਾ ਸੀਗਾ, ਇਹ ਤਾਂ ਉਹਦੀ ਇਹ ਪਰਸੈਪਸ਼ਨ ਹੋਣ ਵਾਲੇ ਜਥੇਦਾਰ ਦੀ ਆਪਣੀ ਹੈ, ਤੇ ਇਹਨਾਂ ਨੂੰ ਹੀ ਮੁਬਾਰਕ ਹੋਵੇ ਇਹ ਪਰਸੈਪਸ਼ਨ। ਇਹ ਬਾਹਰ ਲੋਕਾਂ ਦੀ ਪਰਸੈਪਸ਼ਨ ਨਹੀਂ ਹੈ, ਨਾ ਬਣਨੀ ਹੈ, ਇਸ ਕਰਕੇ ਕੋਈ ਬਹੁਤਾ ਮੀਨਿੰਗ ਨਹੀਂ ਹੈ ਇਹਦਾ। ਤੇ ਇਹ ਪੋਲਿਟਿਕਸ ਹੀ ਡਿਟਰਮਿਨ ਕਰ ਰਹੀ ਆ ਸਾਰਾ ਕੁਝ, ਇਹ ਅਕਾਲ ਤਖਤ ਤਾਂ ਡਿਟਰਮਿਨ ਕਰ ਹੀ ਨਹੀਂ ਰਿਹਾ। ਇਹ ਜਿਹੜੀ ਸਿੱਖਾਂ ਦੇ ਮਨ ਦੇ ਵਿੱਚ ਇੱਕ ਖਲੀਫੇ ਵਾਲੀ ਪੋਜੀਸ਼ਨ ਹੈ ਵੀ ਜਦੋਂ ਖਲੀਫਾ ਸੀਗਾ ਉਹ ਐਕਸਪੀਡੀਸ਼ਨ ਤੇ ਹੀ ਭੇਜਦਾ ਸੀ, ਪੋਲੀਟੀਕਲ ਫੈਸਲੇ ਵੀ ਕਰਦਾ ਸੀ ਸਾਰਾ, ਉਹ ਤਾਂ ਉੱਥੇ ਨਹੀਂ ਰਿਹਾ ਇਸਲਾਮ ਦਾ ਖਲੀਫਾ, ਇੱਥੇ ਤਾਂ ਉਹ ਖਲੀਫੇ ਵਾਲਾ ਰੋਲ ਨਹੀਂ ਇਹਨਾਂ ਤੋਂ ਉਮੀਦ ਕੀਤਾ ਜਾ ਸਕਦਾ। ਤੇ ਕੋਈ ਬੜਾ ਸਾਡੇ ਹੁਣ ਅੱਜ ਦੇ ਯੁੱਗ ਦੇ ਵਿੱਚ ਤਾਂ ਇੱਕ ਡਿਫਰੈਂਟ ਰੋਲ ਹੈ ਸਾਰਾ, ਚਲੋ ਆਪਾਂ ਇੱਥੇ ਗੱਲ ਨਹੀਂ ਕਰਨਾ ਚਾਹੁੰਦੇ। ਤੇ ਇਸ ਕਰਕੇ ਇਹ ਜਿਹੜਾ ਕੀਤਾ ਗਿਆ, ਜਿਹੜਾ ਜਥੇਦਾਰ ਕੁਲਦੀਪ ਸਿੰਘ ਗੜਗੱਜ ਕਹਿ ਰਹੇ ਆ, ਤੇ ਇਸ ਤੋਂ ਨਾ ਕਹਿਣ ਜਾਣ ਚੰਗੀ ਗੱਲ ਹੈ, ਇਸ ਕੰਟਰੋਵਰਸੀ 'ਚ ਨਾ ਆਉਣ। ਇਹ ਪੋਲੀਟੀਕਲ ਕੰਟਰੋਵਰਸੀ ਆ ਆਊਟਰਾਈਟਲੀ, ਸਿੱਧੀ ਸਿੱਧੀ, ਤੇ ਇਸ ਨੂੰ ਤੁਸੀਂ ਹੁਣ ਤੁਹਾਡੀ ਦਖਲਅੰਦਾਜ਼ੀ ਨਾਲ ਕੁਝ ਨਹੀਂ ਇਹਨੂੰ ਤੁਸੀਂ ਬਦਲ ਸਕਦੇ। ਹੁਣ ਤਾਂ ਡਿਪੈਂਡ ਕਰਦਾ ਵੀ ਪੋਲੀਟੀਕਲੀ ਆਪਦੀ ਇਹ ਗੋਟੀਆਂ ਕਿਸ ਤਰੀਕੇ ਨਾਲ ਖੇਡਦੇ ਆ ਗਿਆਨੀ ਹਰਪ੍ਰੀਤ ਸਿੰਘ, ਤੇ ਦੂਜੇ ਪਾਸੇ ਵਾਲੇ ਉਹ ਆਪਦਾ ਕੀ ਕਿਸ ਤਰ੍ਹਾਂ ਕਰਦੇ ਆ।
ਜੀ, ਸਿੱਧਾ ਇਹ ਹੈ, ਬਿਲਕੁਲ।
ਬਸ ਹੁਣ ਸਿੱਧਾ 1 to 1 ਰੋਲ ਆ। ਠੀਕ ਹੈ।